City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਭਾਰਤੀ। ਸਨੌਰ ਤੋਂ ਐਮਐਲਏ ਹਰਮੀਤ ਪਠਾਨ ਮਾਜਰਾ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਨੇ ਪੰਜਾਬ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ ਔਰ ਲਗਾਤਾਰ ਉਹ ਪੰਜਾਬ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਔਰ ਅੱਜ ਲਾਈਵ ਹੋ ਕੇ ਉਹਨਾਂ ਨੇ ਜੋ ਆਪ ਬੀਤੀ ਸੁਣਾਈ ਹੈ ਔਰ ਇੱਕ ਤਰ੍ਹਾਂ ਦਾ ਉਹਨਾਂ ਨੇ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੂੰ ਵੀ ਇੱਕ ਤਰ੍ਹਾਂ ਦੀ ਨਸੀਹਤ ਦਿੱਤੀ ਹੈ ਵੀ ਤੁਸੀਂ ਵੀ ਅਗਰ ਪੰਜਾਬ ਦੇ ਰਾਖੇ ਹੋ, ਪੰਜਾਬ ਦੀ ਰਾਖੀ ਲਈ ਤੁਸੀਂ ਕੰਮ ਕਰ ਰਹੇ ਹੋ, ਜੇ ਤੁਹਾਡੀਆਂ ਜ਼ਮੀਰਾਂ ਜਾਗ ਰਹੀਆਂ ਨੇ ਤੇ ਮੇਰੀ ਗੱਲ ਨੂੰ ਤੁਸੀਂ ਅਸੈਂਬਲੀ ਦੇ ਵਿੱਚ ਚੱਕੋ, ਮੇਰੇ ਹੱਕ ਦੀ ਗੱਲ ਜਿਹੜੀ ਤੁਸੀਂ ਹੈ ਉਹ ਪੰਜਾਬ ਸਰਕਾਰ ਦੇ ਨਾਲ ਕਰੋ, ਕਿਉਂਕਿ ਮੈਂ ਤੁਹਾਡਾ ਕੁਲੀਗ ਰਿਹਾ, ਤੁਹਾਡੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੀ ਤਰੱਕੀ ਦੇ ਲਈ ਕੰਮ ਕੀਤਾ। ਪਰ ਅੱਜ ਮੈਂ ਆਪਣੇ ਆਪ ਨੂੰ ਮਾਯੂਸ ਸਮਝ ਰਿਹਾ, ਆਪਣੇ ਆਪ ਨੂੰ ਕਿਤੇ ਮੈਂ ਠੱਗਿਆ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਲਈ ਮੈਂ ਅੱਗੇ ਆ ਕੇ ਗੱਲ ਕੀਤੀ ਔਰ ਪੰਜਾਬ ਸਰਕਾਰ ਨੇ ਹੀ ਮੈਨੂੰ ਕਿਤੇ ਨਾ ਕਿਤੇ ਵਿਤਕਰਾ ਕੀਤਾ ਔਰ ਮੈਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ, ਕਿਉਂਕਿ ਮੈਂ ਦਿੱਲੀ ਵਾਲਿਆਂ ਦੇ ਖਿਲਾਫ, ਦਿੱਲੀ ਵਾਲਿਆਂ ਦੇ ਜਿਹੜੀਆਂ ਕੀਤੇ ਹੋਏ ਕੰਮਾਂ ਦੇ ਖਿਲਾਫ ਮੈਂ ਆਵਾਜ਼ ਚੱਕੀ ਸੀ ਔਰ ਮੈਨੂੰ ਝੂਠੇ ਮਸਲਿਆਂ ਦੇ ਵਿੱਚ, ਚਾਹੇ ਰੇਤ ਮਾਫੀਆ ਦੇ ਨਾਲ ਜੁੜਿਆ ਹੋਵੇ, ਚਾਹੇ ਤਿੰਨ ਸੌ ਛਿਹੱਤਰ ਵਰਗੇ ਕਾਨੂੰਨੀ ਅਪਰਾਧ ਦੇ ਨਾਲ ਜੁੜਿਆ ਹੋਵੇ, ਪਰ ਮੈਂ ਇਹ ਅਪਰਾਧਾਂ ਤੋਂ ਕੋਸੋਂ ਦੂਰ ਹਾਂ। ਮੈਂ ਕਿਸੇ ਨਾ ਕਿਸੇ ਰਾਜਨੀਤੀ ਦਾ ਮੈਂ ਸ਼ਿਕਾਰ ਹੋ ਰਿਹਾ ਔਰ ਇੱਕ ਕਹਿ ਸਕਦੇ ਹਾਂ ਵੀ ਇੱਕ ਬਾਪ ਦੀ ਮਾਯੂਸੀ, ਇੱਕ ਬਾਪ ਦਾ ਪਿਆਰ ਵੀ ਅੱਜ ਸਾਹਮਣੇ ਆਇਆ ਆਪਣੇ ਬੱਚਿਆਂ ਨੂੰ ਲੈ ਕੇ। ਉਹਨਾਂ ਨੇ ਕਿਹਾ ਵੀ ਮੇਰੀ ਜਿਹੜੀ ਧਰਮ ਪਤਨੀ ਹੈ ਉਹ ਬਿਮਾਰ ਹੈ, ਕਾਫੀ ਪਿਛਲੇ ਦਿਨਾਂ ਤੋਂ ਬਿਮਾਰ ਹੈ, ਜਿਸ ਕਰਕੇ ਉਹਦੇ ਪੰਜ ਆਪਰੇਸ਼ਨ ਵੀ ਹੋਏ ਨੇ ਔਰ ਉਹ ਹੁਣ ਸਮੇਂ ਸਿਰ ਜਿਹੜੀ ਮੇਰੀ ਧਰਮ ਪਤਨੀ ਹੈ, ਉਹ ਚਾਹੇ ਉਹ ਡਿਪਟੀ ਕਮਿਸ਼ਨਰ ਹੋਣ, ਚਾਹੇ ਉਹ ਡੀਐਸਪੀ ਲੈਵਲ ਦੇ ਪੁਲਿਸ ਅਫਸਰ ਹੋਣ, ਚਾਹੇ ਐਸਐਚਓ ਲੈਵਲ ਦੇ ਪੁਲਿਸ ਅਫਸਰ ਹੋਣ, ਕੋਈ ਵੀ ਮੇਰੀ ਪਤਨੀ ਦਾ ਫੋਨ ਨਹੀਂ ਚੱਕ ਰਿਹਾ ਔਰ ਮੇਰੀ ਪਤਨੀ ਨੂੰ ਕਿਸੇ ਵੀ ਢੰਗ ਨਾਲ ਇਲਾਜ ਕਰਵਾਉਣ ਦੇ ਲਈ ਘਰੋਂ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਔਰ ਮੇਰੇ ਜਿਹੜੇ ਬੱਚੇ ਨੇ, ਮੈਂ ਪੜ੍ਹਾ ਲਿਖਾ ਕੇ ਵੱਡੇ ਕੀਤੇ, ਅੱਛੀ ਉਹਨਾਂ ਨੂੰ ਸਿੱਖਿਆ ਦਿੱਤੀ, ਪਰ ਅੱਜ ਮੇਰੇ ਬੱਚੇ ਵੀ ਮੇਰੇ ਤੋਂ ਦੂਰ ਨੇ, ਉਹ ਵੀ ਘਰੋਂ ਦੂਰ ਕਿਤੇ ਬਾਹਰ ਰਹਿ ਰਹੇ ਨੇ। ਔਰ ਮੇਰੀ ਜਿਹੜੀ ਮਾਤਾ ਉਹ ਵਰਿੱਧ ਹੈ, ਬਜ਼ੁਰਗ ਮਾਤਾ ਨੇ, ਉਹ ਵੀ ਘਰੋਂ ਬਾਹਰ ਰਹਿ ਰਹੇ ਨੇ। ਸੋ ਉਹਨਾਂ ਨੇ ਆਪਣੀ ਇੱਕ ਤਰ੍ਹਾਂ ਦੀ ਲਾਚਾਰੀ ਦੱਸੀ ਵੀ ਮੈਂ ਅਗਰ ਪੰਜਾਬ ਦੇ ਲਈ ਗੱਲ ਕੀਤੀ ਹੈ, ਪੰਜਾਬ ਦੀ ਰਾਖੀ ਲਈ ਗੱਲ ਕੀਤੀ ਹੈ, ਪੰਜਾਬ ਦੇ ਚੰਗੇ ਭਵਿੱਖ ਲਈ ਗੱਲ ਕੀਤੀ ਹੈ, ਮੈਂ ਪੰਜਾਬ ਸਰਕਾਰ ਨੂੰ ਅੱਖਾਂ ਤੱਕ ਦਿਖਾਈਆਂ, ਉਹ ਵੀ ਪੰਜਾਬ ਦੇ ਲੋਕਾਂ ਲਈ, ਪਰ ਅੱਜ ਪੰਜਾਬ ਦੇ ਲੋਕ ਮੇਰੇ ਨਾਲ ਨਹੀਂ ਖੜ੍ਹ ਰਹੇ। ਉਹਨਾਂ ਨੇ ਇੱਕ ਤਰ੍ਹਾਂ ਦਾ ਇੱਕ ਖਦਸ਼ਾ ਜ਼ਾਹਿਰ ਕੀਤਾ ਵੀ ਮੈਂ ਅਗਰ ਇੰਨੀ ਗੱਲ ਕੀਤੀ ਹੈ ਪੰਜਾਬ ਦੇ ਲਈ, ਮੈਂ ਆਪਣੀ ਰਾਜਨੀਤੀ ਤੱਕ ਦਾਅ ਤੇ ਲਾਤੀ, ਆਪਣਾ ਜੀਵਨ ਦਾਅ ਤੱਕ ਤੇ ਲਾਤਾ, ਪਰ ਪੰਜਾਬ ਦੇ ਲੋਕ ਮੇਰੇ ਨਾਲ ਕਿਉਂ ਨਹੀਂ ਖੜ੍ਹੇ ਹੋਏ? ਔਰ ਉਹਦੇ ਨਾਲ ਨਾਲ ਆਪਣੀ ਪਾਰਟੀ ਦੇ ਐਮਐਲਏ ਸਾਹਿਬਾਨਾਂ ਤੇ ਵੀ ਉਹਨਾਂ ਨੇ ਇੱਕ ਤੋਹਮਤ ਲਾਈ ਹੈ ਵੀ ਮੈਂ ਅਗਰ ਤੁਹਾਡੇ ਲਈ ਇੰਨਾ ਕੁਝ ਕਰ ਸਕਦਾ ਜਾਂ ਕੀਤਾ ਹੈ, ਤੁਸੀਂ ਮੇਰੇ ਲਈ ਅੱਜ ਤੱਕ ਇੱਕ ਹਾਂ ਦਾ ਨਾਰਾ ਕਿਉਂ ਨਹੀਂ ਮਾਰਿਆ ਅਸੈਂਬਲੀ ਦੇ ਵਿੱਚ? ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀਆਂ ਮੁਸੀਬਤਾਂ ਅੱਜ ਮੇਰੇ ਤੇ ਪਈਆਂ ਨੇ, ਹੋ ਸਕਦਾ ਹੈ ਕੱਲ੍ਹ ਇਹ ਮੁਸੀਬਤਾਂ ਤੁਹਾਡੇ ਤੱਕ ਵੀ ਪਹੁੰਚਣ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਮੇਰੇ ਤੇ ਜੋ ਜ਼ੁਲਮ ਹੋ ਰਹੇ ਨੇ, ਮੇਰੇ ਤੇ ਜੋ ਇਹ ਮਾੜਾ ਸਮਾਂ ਆਇਆ ਹੋਇਆ, ਇਹਨੂੰ ਨਜਿੱਠਣ ਦੇ ਲਈ ਮੇਰਾ ਸਾਥ ਦਿੱਤਾ ਜਾਵੇ। ਪੰਜਾਬ ਦੇ ਲੋਕਾਂ ਨੂੰ ਵੀ ਉਹਨਾਂ ਨੇ ਮਦਦ ਦੀ ਅਪੀਲ ਕੀਤੀ ਹੈ ਵੀ ਮੈਂ ਪੰਜਾਬ ਦੇ ਲਈ ਗੱਲ ਕੀਤੀ ਸੀ, ਨਾ ਕਿ ਮੈਂ ਆਪਣੇ ਲਈ ਗੱਲ ਕੀਤੀ ਹੈ। ਔਰ ਹੋ ਸਕਦਾ ਪੰਜਾਬ ਦੇ ਲੋਕਾਂ ਦਾ ਜ਼ਮੀਰ ਮੇਰੀ ਵੀਡੀਓ ਦੇਖ ਕੇ, ਮੇਰੇ ਸ਼ਬਦ ਸੁਣ ਕੇ ਜਾਗ ਜਾਵੇ। ਮੈਂ ਇਹੀ ਆਸ ਕਰਦਾ ਕਿ ਪੰਜਾਬ ਦੇ ਲੋਕ ਮੇਰਾ ਸਾਥ ਦੇਣ ਤੇ ਮੇਰੇ ਜਿਹੜਾ ਪਰਿਵਾਰ ਨਾਲ ਇੱਦਾਂ ਵਿਤਕਰਾ ਕੀਤਾ ਜਾ ਰਿਹਾ, ਮੇਰੇ ਮੇਰੇ ਪਰਿਵਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਉਹਦੇ ਤੇ ਥੋੜ੍ਹੀ ਜਿਹੀ ਪੁਲਿਸ ਨੂੰ ਸੋਚਣਾ ਚਾਹੀਦਾ। ਸੁਣੋ ਉਸ ਵੀਡੀਓ ਦੇ ਵਿੱਚ ਸਨੌਰ ਐਮਐਲਏ ਹਰਮੀਤ ਪਠਾਨਮਾਜਰਾ ਨੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਮੀਤ ਪਠਾਨਮਾਜਰਾ। ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ, ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕੀਤਾ ਗਿਆ। ਅੱਜ ਤਿੰਨ ਸੌ ਛਿਹੱਤਰ ਗਿਆਰਾਂ ਸੌ ਪੈਂਤੀ ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਏ ਆ, ਗਿਆਰਾਂ ਸੌ ਪੈਂਤੀ ਹੋਏ ਆ ਦੋ ਹਜ਼ਾਰ ਬਾਈ ਚ, ਫਿਰ ਇੱਕ ਹਜ਼ਾਰ ਕੁਛ ਪਰਚੇ ਹੋਏ ਆ ਤੇਈ ਚ, ਫਿਰ ਚੌਵੀ ਚ ਵੀ ਇੱਕ ਹਜ਼ਾਰ ਕੁਛ ਪਰਚੇ ਹੋਏ ਆ, ਹੁਣ ਨੌ ਸੌ ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ ਤਿੰਨ ਸੌ ਛਿਹੱਤਰ ਦੇ ਬੰਦਿਆਂ ਦੇ ਪਿੱਛੇ ਸੌ ਸੌ ਦੋ ਦੋ ਸੌ ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ? ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ ਚੁਰਾਨਵੇਂ ਭੇਡਾਂ ਦੱਸਦੇ ਸੀ। ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿੱਥੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ, ਜਾਂ ਕੋਈ ਦੂਜੀਆਂ ਪਾਰਟੀਆਂ, ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਹਾਂ ਦਾ ਨਾਰਾ ਮਾਰਿਆ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ? ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ, ਉਹ ਜਿੰਨੀ ਬਿਮਾਰ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ। ਜੇ ਉਹ ਕੀ ਹੋ ਗਈ ਤਾਂ ਮੈਂ ਸਰਕਾਰ ਦੇ ਗਲ ਪਾਉਂਗਾ, ਮੈਂ ਹਾਈ ਕੋਰਟ ਘੜੀਸੂ ਸਰਕਾਰ ਨੂੰ। ਅੱਜ ਮੇਰੇ ਤੇ ਪਰਚਾ ਇੱਕ ਦੇਤਾ, ਫਿਰ ਮਾਈਨਿੰਗ ਦਾ ਦੇਤਾ, ਨਾ ਮੈਂ ਕੋਈ ਕੀਤੀ ਨਾ ਕਰਾਈ, ਠੀਕ ਆ। ਉਸ ਤੋਂ ਬਾਅਦ ਗੋਲੀ ਚਲਾਈ ਦਾ ਦੇਤਾ, ਨਾ ਮੈਂ ਚੀਜ਼ ਕੀਤੀ ਨਾ ਚਲਾਈ। ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ। ਹੁਣ ਇੱਕ ਪੰਜ ਸੱਤ ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਅ, ਫੀਮ ਦਾ ਪਰਚਾ ਦਰਜ, ਫੀਮ ਦਾ ਤੇ ਮੇਰਾ ਖਿਆਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ, ਉਹਨੂੰ ਸੱਦ ਕੇ ਨਾਮਜ਼ਦ ਕਰ ਰਹੇ ਉਹਦੇ 'ਚ। ਮੈਨੂੰ ਮੈਨੂੰ ਆਸਰਾ ਮਿਲਿਆ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਦੇ, ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਪੰਜਾਬ ਕਰਕੇ। ਯਾਰ ਗੱਲ ਸੁਣੋ, ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਹਾਂ ਦਾ ਨਾਰਾ ਮਾਰਨ। ਤੁਸੀਂ ਮੇਰਾ ਬੁਰਾ ਹਾਲ ਕਰਵਾਤਾ। ਮੈਂ ਜਜ਼ਬਾਤੀ ਜੱਟ ਆਂ, ਮੈਂ ਜਜ਼ਬਾਤਾਂ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ, ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ, ਮੈਂ ਜੋ ਅ, ਦਿੱਲੀ ਵਾਲੇ ਸਾਡੇ ਨਾਲ ਕਰਦੇ ਉਹ ਵੀ ਬੋਲਿਆ, ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਵੀ ਮੇਰੀ ਮੇਰੀ ਵਾਈਫ ਵੀ ਇੰਨੀ ਕੁ ਅ, ਬਿਮਾਰ ਹੈ, ਐਸਐਸਪੀ ਨੂੰ ਫੋਨ ਕਰਦੀ, ਉਹ ਡੀਐਸਪੀ ਨੂੰ ਫੋਨ ਕਰਦੀ ਹੈ, ਐਸਐਚਓ ਨੂੰ ਫੋਨ ਕਰਦੀ, ਉਹਦਾ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ, ਮੈਨੂੰ ਬਾਹਰ ਜਾਣ ਦਿਓ, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੀ ਮਾਂ ਕਿਤੇ ਬੈਠੀ ਆ, ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਦੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਹੈਗੀ। ਮੈਂ ਵੈਸੇ ਮੈਂ ਡਰਦਾ, ਮੇਰੇ ਨਾਲ ਮੇਰੇ ਨਾਲ ਜੋ ਮਰਜ਼ੀ ਕਰ ਲੈਣ ਯਾਰ, ਪਰ ਇੱਕ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ, ਅਕਾਲੀ ਵੀ ਵੇਖਿਆ, ਕਾਂਗਰਸੀ ਵੀ ਵੇਖਿਆ, ਵੀ ਜਿਹੜਾ ਕੋਈ ਕਿਸੇ ਦਾ ਗੁਨਾਹ ਹੁੰਦਾ ਸੀ ਉਹਨੂੰ ਸਜ਼ਾ ਦਿੰਦੇ ਹੁੰਦੇ ਸੀ। ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਜਾਈ ਫਿਰੋ ਜਾਂ ਭੈਣ ਚੋ ਪੁੱਤਾਂ ਦੇ ਪਰਚੇ ਦੇ ਦਿਓ। ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾਂ ਰੁਪਈਆ ਲਾ ਕੇ ਪੜ੍ਹਾਏ ਹੋ ਤੇ ਮੈਨੂੰ ਸਜ਼ਾ ਕੀ ਮਿਲੀ ਪੰਜਾਬ ਨਾਲ ਖੜਨ ਦੀ? ਵੀ ਮੇਰੀ ਵਾਈਫ ਬਿਮਾਰ, ਮੇਰੀ ਮਾਂ ਬਿਮਾਰ, ਮੇਰੀ ਬੱਚੀ ਕਿਤੇ, ਮੇਰਾ ਬੱਚਾ ਕਿਤੇ, ਮੈਂ ਕਿਤੇ, ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਹੋ? ਤੁਸੀਂ ਤੇ ਘੰਟੇ ਵੀ ਨਹੀਂ ਕੱਢੇ। ਤੁਸੀਂ ਲੋਕ ਹੋ ਵੀ ਮੈਂ ਹੁਣ ਕੀ ਤੁਹਾਨੂੰ ਕਵਾਂ, ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ, ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਦੇਣਦਾਰ ਰਹੋਗੇ, ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ। ਠੀਕ ਆ, ਸਾਲ ਰਹਿ ਗਿਆ ਇੱਕ, ਸਰਕਾਰ ਲੰਘ ਜਾਣੀ ਆ। ਐਮਐਲਏ ਨਾਲ ਵੀ ਮੰਨਣਾ, ਅੱਜ ਮੇਰੇ ਨਾਲ ਵੀ ਤੁਹਾਡੇ ਨਾਲ ਵੀ ਹੋ ਸਕਦੀ। ਜੇ ਤੁਸੀਂ ਆਪਦੇ ਇੱਕ ਯਾਰ ਨਾਲ ਨਹੀਂ ਖੜ ਸਕਦੇ, ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ, ਤੇ ਦੁਰ ਲਾਹਨਤ ਤੁਹਾਡੇ ਇਹੋ ਜਿਹੇ ਯਾਰਾਂ ਦੋਸਤਾਂ ਤੇ। ਤੁਹਾਨੂੰ ਮੈਂ ਮੈਂ ਵੇ- ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਰਜ ਹੋਇਆ, ਜਦੋਂ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ। ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ, ਜਿਸ ਤਰ੍ਹਾਂ ਮੈਨੂੰ ਫੜਨ ਲੱਗੇ ਜਾਂ ਤੇ ਮੈਨੂੰ ਮਾਰ ਦਿੰਦੇ, ਤੇ ਜਾਂ ਜੋ ਅੱਜ ਇਹ ਅਮਨ ਰੋਲੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ, ਕਦੀ ਕੋਈ, ਕਦੀ ਕੋਈ, ਇਹੋ ਕੁਝ ਮੇਰੇ ਨਾਲ ਹੋਣਾ ਸੀ। ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਿਆਂ ਨੂੰ ਆਨਾ ਵੀ ਭੇਡਾਂ ਹੀ ਬਣ ਕੇ ਜੀ ਲਿਓ। ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ, ਤੁਹਾਡੇ ਪਿੱਛੇ ਕਿਸੇ ਨੇ ਹਾਂ ਦਾ ਨਾਰਾ ਮਾਰਨ ਨਹੀਂ ਮਾਰਨ ਨਹੀਂ ਆਉਣਾ। ਉੱਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਇਹੋ ਜਿਹੇ ਆ, ਉਹ ਖਾ ਗਿਆ। ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ ਪੰਜਾਹ ਪਰਚੇ ਕਰ ਦਿੰਦੇ ਹੁੰਦੇ। ਜੱਟ ਸਾਫ ਸੁਥਰਾ ਆ, ਪੰਜਾਬ ਦੀ ਗੱਲ ਕਰਨ ਵਾਲਾ ਆ, ਪੰਜਾਬ ਦੀ ਗੱਲ ਕਰ ਸਕਦਾ ਆ। ਮੈਂ ਆਪਣੇ ਤਸ਼ੱਦਦ ਝੱਲ ਸਕਦਾ, ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਨਹੀਂ ਝੱਲ ਸਕਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਜਾਂ ਤੇ ਮੇਰਾ ਭਰਾ ਉੱਥੇ ਇਨਸਾਫ ਦਿਓ, ਕੱਲ ਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਿਵਾਰ ਨੂੰ ਇਨਸਾਫ ਦਿਓ, ਮੈਨੂੰ ਇਨਸਾਫ ਦਿਵਾਓ। ਮੈਨੂੰ ਚੁਰਾਸੀ ਹਜ਼ਾਰ ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਤੇ ਮੈਂ ਉਹਦਾ ਖਮਿਆਜਾ ਕੀ ਭੁਗਤ ਰਿਹਾ। ਇੱਕ ਗੁੰਡਿਆਂ ਨੂੰ ਜਿਵੇਂ ਤਸੀਹੇ ਦੇਈ ਜਾ ਰਹੇ ਦੇ ਜਾ ਰਹੇ ਆ, ਉਸ ਤਰ੍ਹਾਂ ਇਹ ਮੈਨੂੰ ਭਜਾਈ ਫਿਰਦੇ ਆ, ਮੇਰੇ ਪਰਿਵਾਰ ਨੂੰ ਭਜਾਈ ਫਿਰਦੇ ਆ। ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆਨਾ, ਮੈਂ ਦਬਦਾ ਨਹੀਂ, ਮੈਂ ਝੁਕਦਾ ਨਹੀਂ, ਪਰ ਪਰਿਵਾਰ ਜਦੋਂ ਵਾਈਫ ਹੋਵੇ ਕਿਸੇ ਦੀ, ਬੱਚੇ ਕਿਤੇ ਹੋਣ, ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਆ। ਤੇ ਇਸ ਕਰਕੇ ਤੁਸੀਂ, ਤੁਹਾਡਾ ਫਰਜ਼ ਬਣਦਾ ਅੱਜ ਮੇਰੇ ਨਾਲ ਮੇਰਾ ਸਾਥ ਦਿਓ, ਤੇ ਨਹੀਂ ਤੇ ਭੇਡਾਂ ਹੀ ਬਣ ਕੇ ਰਹੋ। ਮੈਂ ਤੁਹਾਨੂੰ ਸਾਰੇ ਐਮਐਲਏ ਨੂੰ ਆਨਾ, ਤੁਸੀਂ ਭੇਡਾਂ ਹੀ ਚੰਗੀਆਂ ਜੇ, ਇਹਨਾਂ ਦੇ ਆਖੇ ਲੱਗ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।